ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਸਾਫ ਸਫਾਈਆਂ ਸ਼ੁਰੂ ਕਰਤੀਆਂ ਆਪਾਂ। ਇੱਧਰ ਐਨ ਝਾੜ ਝੂੜਤੀਆਂ ਕੰਧਾਂ, ਕਿਉਂਕਿ ਬਰੇਤੀ ਬਰੂਤੀ ਜਿਹੀ ਲੱਗੀ ਹੁੰਦੀ ਹੈ ਪਲਾਸਟਰ ਕਰਨ ਤੋਂ ਬਾਅਦ। ਤੇ ਥੱਲੇ ਲਾਤਾ ਪੋਚਾ ਤੇ ਰੱਖ ਦਿਆਂਗੇ ਫਿਰ ਅੱਜ ਸਮਾਨ ਬੈੱਡ ਬੁੱਡ ਇੱਧਰ। ਇੱਧਰ ਪਿਛਲੇ ਤਿੰਨ ਕਮਰੇ ਆਹ ਸਟੋਰ ਆ, ਇਹ ਵੀ ਸਾਫ਼ ਕਰਤਾ। ਇੱਥੇ ਵੀ ਰੱਖਾਂਗੇ ਸਮਾਨ ਜਿਹੜਾ ਰੱਖਣ ਵਾਲਾ ਹੋਇਆ, ਪੇਟੀਆਂ ਪੂਟੀਆਂ। ਤੇ ਇੱਧਰ ਬੈੱਡਰੂਮ, ਜੇ ਕੋਈ ਵਾਧਾ ਘਾਟਾ ਸਮਾਨ ਹੋਇਆ ਇੱਧਰ ਰੱਖਾਂਗੇ ਵੈਸੇ। ਤੇ ਸਾਫ਼ ਕਰਤੇ ਇਹ ਇੱਕ ਵਾਰੀ, ਕਿਉਂਕਿ ਹਜੇ ਲੱਕੜ ਦਾ ਕੰਮ ਪਿਆ ਗਾ ਅੱਜ ਦਾ। ਅਸੀਂ ਕਿਹਾ ਵੀ ਜਿੰਨਾ ਕੁ ਸਮਾਨ ਰੱਖੀਦਾ ਚਲੋ ਉਨਾ ਕੁ ਰੱਖ ਲਈਏ ਕੇਰਾਂ। ਪੜਛੱਤਾ ਵੀ ਖਾਲੀ ਕਰਤਾ, ਉਹ ਵੀ ਸਾਫ਼ ਜਿਹਾ ਕੀਤਾ ਥੋੜ੍ਹਾ ਜਿਹਾ। ਤੇ ਆਹ ਸਮਾਨ ਰੱਖਾਂਗੇ ਉਹ 'ਤੇ, ਆਹ ਤਰਪਾਲਾਂ ਤਰਪੂਲਾਂ ਜਿਹੀਆਂ ਪਈਆਂ ਗਾ, ਪੱਲੀਆਂ ਪੁੱਲੀਆਂ, ਇਹ ਉੱਥੇ ਰੱਖ ਲਾਂਗੇ ਸਮਾਨ ਆਪਾਂ। ਤੇ ਅੱਜ ਲੱਕੜ ਦਾ ਕੰਮ ਨਿਬੜ ਜੂਗਾ। ਆਹ ਸ਼ੀਸ਼ੇ ਪਾਉਣ ਵਾਲੇ ਰਹਿੰਦੇ ਆ ਤੇ ਡੋਰ ਕਲੋਜ਼ਰ ਵਗੈਰਾ ਇੱਥੇ ਲਾਉਣ ਵਾਲਾ ਰਹਿੰਦਾ ਹੈਗਾ ਹੈਗਾ ਗਾ ਦਿਹਾੜੀ ਕੁ ਦਾ ਕੰਮ ਤਾਂ। ਤੇ ਕੁਛ ਆਹ ਇੱਥੇ ਆਹ ਬੋਰਡ ਜਿਹਾ ਇਹਨੂੰ ਕਵਰ ਕਰਨਾ ਗਾ, ਬਿਜਲੀ ਵਾਲੀ ਜਿਹੜੀ ਮੇਨ ਸਪਲਾਈ ਇਹਨੂੰ ਕਵਰ ਕਰਨਾ। ਤੇ ਇੱਕ ਦੋ ਸਲੈਬ ਜਿਹੀ ਬਣਾਉਣੀ ਹੈਗੀ, ਜਿਵੇਂ ਬੋਰਡ ਦੇ ਕੋਲੇ ਆਪਾਂ ਚਾਰਜਰ ਚੂਰਜਰ ਲਾ ਲੈਂਦੇ ਹੈਗੇ, ਦੇਖ ਲਾਂਗੇ ਇੱਥੇ ਬਣਵਾ ਲਾਂਗੇ। ਤੇ ਬਸ ਆਹੀ ਕੰਮ ਰਹਿੰਦਾ, ਉਹ ਤੋਂ ਬਾਅਦ ਕੰਮ ਖਤਮ ਆ। ਤੇ ਉਹ ਤੋਂ ਬਾਅਦ ਸੈਟਿੰਗ ਹੀ ਕਰਨੀ ਹੈਗੀ ਬਸ ਸਮਾਨ ਦੀ। ਤੇ ਪਰਦਿਆਂ ਵਾਲੀਆਂ ਪਾਈਪਾਂ ਵੀ ਆਪਾਂ ਨਾਲ ਦੀ ਨਾਲ ਹੀ ਪਾ ਤੀਆਂ ਸੀ। ਆਹ ਲੈਮੀਨੇਸ਼ਨ ਜਿਹਾ ਜਦੋਂ ਸਾਫ਼ ਸਫਾਈ ਹੋ ਗਈ ਉਦੋਂ ਲਾ ਦਾਂਗੇ, ਕਿਉਂਕਿ ਕਈ ਵਾਰੀ ਝਰੀਟ ਝਰੂਟ ਵੱਜ ਜਾਂਦੀ ਹੈਗੀ। ਐਂ ਕਰਕੇ ਇਹਨੂੰ ਖਿੱਚ ਦਿਆਂਗੇ ਬਾਅਦ 'ਚ, ਥੱਲੋਂ ਸਾਫ਼ ਸਾਫ਼ ਸਰਮਾਇਕਾ ਨਿਕਲ ਆਊਗਾ, ਮਗਰੋਂ ਲਾਹਾਂਗੇ ਇਹਨੂੰ। ਬਾਕੀ ਕਰ ਦਿਆਂਗੇ ਸੈਟਿੰਗ ਸਮਾਨ ਦੀ ਤੇ ਦਿਖਾਉਂਦੇ ਆ ਫਿਰ। ਹਾਂ ਵੀ ਮਿੱਤਰੋ, ਸਮਾਨ ਆਪਾਂ ਚੱਕੀ ਜਾਂਦੇ ਆਗੇ, ਅੰਦਰ ਸੈੱਟ ਕਰੀ ਜਾਂਦੇ ਆ। ਤੇ ਮਿਸਤਰੀ ਦਾ ਆਏ ਸੀਗੇ ਤੇ ਪਰ ਲਾਈਟ ਹੈ ਨਹੀਂ ਗਿਆ, ਤਾਂ ਕਰਕੇ ਫਿਰ ਕੰਮ ਚੱਲਿਆ ਨਹੀਂ। ਆਉਣਗੇ ਹੁਣ, ਕੰਮ ਗਏ ਵੇ ਆ ਕਿਤੇ। ਤੇ ਮਸ਼ੀਨ ਲੈ ਗਏ ਮਿਸਤਰੀ। ਤੇ ਇੱਧਰ ਸੰਦ ਸੁੰਦ ਹਜੇ ਪਏ ਹੈਗੇ ਤੇ ਕਰੀ ਜਾਂਦੇ ਆਗੇ ਸੈੱਟ। ਪੇਟੀ ਇੱਧਰ ਰੱਖਤੀ ਹੈ ਇੱਕ, ਦੋ ਪੇਟੀਆਂ ਰੱਖਾਂਗੇ ਵੈਸੇ ਆਪਣੇ, ਤਿੰਨ ਪੇਟੀਆਂ, ਇੱਕ ਪੇਟੀ ਵਿੱਚ ਹੀ ਰੱਖਾਂਗੇ। ਤੇ ਇੱਧਰ ਬੈੱਡ ਬੁੱਡ ਵੀ ਸੈੱਟ ਕਰਤੇ ਇੱਧਰ। ਆ ਪੂਰਾ ਖੁੱਲ੍ਹਾ ਡੁੱਲ੍ਹਾ ਬਣ ਗਿਆ। ਤੇ ਇੱਥੇ ਏ ਸੀ ਲੱਗਿਆ ਹੋਇਆ ਵਧੀਆ, ਚਾਰ ਚਾਰ ਮੰਜੇ ਆਰਾਮ ਨਾਲ ਡਹਿ ਜਾ ਕਰਨਗੇ ਤੇ ਇੱਕ ਬੈੱਡ, ਯਾਨੀ ਕਿ ਛੇ ਬੰਦੇ ਇੱਥੇ ਆਰਾਮ ਨਾਲ ਪੈ ਸਕਦੇ ਆ।
ਤੇ ਅਲਮਾਰੀ ਆਪਾਂ ਇੱਕ ਵਾਰੀ ਤਾਂ ਇੱਧਰ ਰੱਖਤੀ, ਆਹ ਦੀਵਾਨ ਦੀਵਾਨ ਬੈੱਡ ਇੱਧਰ ਰੱਖਿਆ ਤੇ ਅਲਮਾਰੀ ਇੱਕ ਵਾਰੀ ਇੱਧਰ ਰੱਖਤੀ ਆ। ਤੇ ਦੇਖਦੇ ਹਾਂ ਕਿ ਜੇ ਨਹੀਂ ਸਟੋਰ 'ਚ ਹੀ ਰੱਖ ਦਿਆਂਗੇ, ਹਜੇ ਇਹ 'ਚ ਕੁਛ ਨਹੀਂ ਧਰਿਆ। ਤੇ ਦੇਖਦੇ ਹਾਂ, ਮੈਂ ਤਾਂ ਕਹਿੰਦਾ ਸੀ ਇੱਧਰ ਹੀ ਰੱਖ ਦਿੰਦੇ, ਬਾਕੀ ਆਪੇ ਘਰਦੇ ਦੇਖਣਗੇ। ਇੱਥੇ ਵੀ ਟਿਕ ਜੂਗੀ ਊਂ ਤਾਂ, ਇਹ ਉਰਲੇ ਪਾਸੇ ਨੂੰ ਮੂੰਹ ਕਰਕੇ ਵਧੀਆ ਟਿਕ ਜੂ ਇੱਥੇ ਅਲਮਾਰੀ। ਇੱਧਰ ਪੇਟੀ ਇੱਕ ਇੱਕ ਪੇਟੀ ਐਂ ਲਾ ਦਿੰਦੇ ਹਾਂ ਉਰੇ ਨੂੰ ਮੂੰਹ ਕਰਕੇ, ਤੇ ਐਂ ਹੋ ਜੂਗਾ ਸਿਸਟਮ। ਸ਼ੀਸ਼ੇ ਪਾ ਤੇ ਇੱਧਰ ਆਪਾਂ ਦਿਖਾ ਕੇ ਸ਼ੀਸ਼ੇ ਪਾ ਤੇ। ਹਾਂ, ਆਹ ਸ਼ੀਸ਼ੇ ਬਣਦੀ ਹੈ ਨਾ ਗੱਲ। ਮਿੱਤਰ ਲਈ ਜਾਂਦੇ ਆ ਕਿ ਪੇਟੀ ਆਹ ਹੌਲੀ ਆ।
ਇਹ ਤਾਂ ਹੌਲੀ ਹੈ, ਮਾਰ ਕੇ ਜਾਂਦੀ ਹੈ ਤੈਨੂੰ ਕੱਲੀ ਨੂੰ ਜਾਂਦੀ
ਕਿਵੇਂ ਆਉਣ ਦੋ। ਨਹੀਂ ਨਹੀਂ, ਗਾਹਾਂ ਗਾਹਾਂ ਲਿਆ ਕੇ ਸੈੱਟ ਕਰਾਂਗੇ। ਚਲੋ ਚਲੋ ਚਲੋ। ਲਓ ਵੀ ਮਿੱਤਰੋ, ਕੱਲ੍ਹ ਵਾਂਗੂ ਅੱਜ ਫੇਰ ਆ ਗਈ ਹਨੇਰੀ ਤੇ ਮੀਂਹ ਵਾਲਾ ਮੌਸਮ ਫੇਰ ਬਣ ਗਿਆ। ਤਿੰਨ ਦਿਨ ਹੋ ਗਏ ਆ ਲਗਾਤਾਰ ਨਿੱਤ ਮੀਂਹ ਵਾਲਾ ਮੌਸਮ ਬਣ ਜਾਂਦਾ ਤੇ ਆਊਗਾ ਲੱਗਦਾ ਮੀਂਹ। ਉਧਰੋਂ ਜੰਗ ਲੱਗੀ ਪਈ ਹੈ ਤੇ ਉਧਰੋਂ ਰੱਬ ਵੀ ਕਹਿੰਦਾ ਮੈਂ ਹੀ ਆ। ਤੇ ਬਾਕੀ ਇੱਧਰੋਂ ਆਪਣਾ ਕੰਮ ਹੋ ਗਿਆ, ਨਿਬੜ ਗਿਆ, ਬਸ ਇੱਕ ਡੋਰ ਕਲੋਜ਼ਰ ਲਾਉਣ ਵਾਲਾ ਰਹਿ ਗਿਆ। ਇਹ ਨੱਬੇ ਡਿਗਰੀ ਵਾਲਾ ਡੋਰ ਕਲੋਜ਼ਰ ਆ ਇਹ ਵੀ, ਮਤਲਬ ਪੂਰਾ ਖੁੱਲ੍ਹ ਜਾਂਦਾ, ਬਾਹਰ ਰੁਕ ਜਾਂਦਾ, ਲੋਕ ਲੱਗ ਜਾਂਦਾ। ਤੇ ਇੱਧਰ ਆਪਾਂ ਦੂਜਾ ਲਾਵਾਂਗੇ ਵੀ ਜਿਹਨੂੰ ਲੋਕ ਨਾ ਲੱਗੇ, ਕਿਉਂਕਿ ਇਹ ਗੇਟ ਬਾਹਲਾ ਖੁੱਲੂਗਾ, ਇੱਧਰਲਾ ਤਾਂ ਬੰਦ ਹੀ ਰਿਹਾ ਕਰੂਗਾ। ਇੱਧਰਲਾ ਗੇਟ ਆਹ ਜਿਵੇਂ ਇੱਧਰ ਚਿਰਕਣੀ ਲਾਤੀ ਥੱਲੜੇ ਪਾਸੇ, ਤੇ ਤਾਹਾਂ ਵੀ ਆਵੇ ਇੱਧਰਲੇ ਪਾਸੇ। ਆਹ ਦੋਨੇ ਗੇਟ ਬੰਦ ਹੀ ਰਿਹਾ ਕਰਨਗੇ, ਇਹ ਦੋਨੇ ਗੇਟ ਬੰਦ ਰਿਹਾ ਕਰਨਗੇ। ਇੱਧਰਲਾ ਖੁੱਲ੍ਹਿਆ, ਇੱਥੋਂ ਦੀ ਆਰਾਮ ਨਾਲ ਬਸ ਟੱਪ ਜਾ ਕਰੂਗਾ ਬੰਦਾ ਇੱਕ ਵਾਰ ਵਿੱਚ ਦੀ। ਉਹ ਉਹ ਗੇਟ ਉਦੋਂ ਉਦੋਂ ਹੀ ਖੋਲ੍ਹਿਆ ਕਰਾਂਗੇ ਜਦੋਂ ਕੋਈ ਚੀਜ਼ ਟਪਾਉਣੀ ਹੈ, ਜਿਵੇਂ ਮੰਜਾ ਮੰਜਾ ਟਪਾਉਣਾ, ਉਦੋਂ ਖੋਲ੍ਹਣਾ ਪਿਆ ਕਰੂਗਾ ਆਹ ਗੇਟ। ਨਹੀਂ ਇਹ ਗੇਟ ਖੋਲ੍ਹਣ ਦੀ ਲੋੜ ਨਹੀਂ ਗੀ। ਅਤੇ ਮਸ਼ੀਨ ਦਿਨੇ ਲੈ ਗਈ ਸੀ ਮਿਸਤਰੀ, ਅਤੇ ਆਹ ਸੰਦਾਂ ਵਾਲਾ ਇੱਕ ਪੇਟੀ ਲੈ ਗਏ ਅਤੇ ਇੱਕ ਰਹਿ ਗਈ ਆ। ਇੱਧਰ ਇੱਧਰਲਾ ਵੀ ਲਾਤਾ ਸੀਗਾ ਡਰਾਇੰਗ ਰੂਮ ਵਾਲਾ। ਵੀ ਚੱਲ ਆਪਾਂ ਕਿਉਂ ਖੋਲ੍ਹਣਾ ਬਾਹਰ, ਹਨੇਰੀ ਚੱਲੀ ਜਾਂਦੀ ਹੈਗੀ। ਬਾਹਰ ਦੀ ਦਿਖਾ ਦੂੰਗਾ ਮੈਂ, ਇਹਨੂੰ ਲਾਇਆ ਨਹੀਂ ਗਾ।
ਬਾਕੀ ਲੋਕ ਲੂਕ ਓਕੇ ਆ ਗਏ, ਆਪਾਂ ਚੈੱਕ ਕਰ ਲਏ ਆ, ਸਾਰੀਆਂ ਬਾਰੀਆਂ ਸੈੱਟ ਲੱਗਦੀਆਂ ਗਾ। ਤੇ ਸਮਾਨ ਜਿਹੜਾ ਵਧਿਆ ਸੀ ਉਹ ਆਪਾਂ ਵਾਪਸ ਕਰਿਆ ਏ, ਉਹ ਦੋ ਕੁ ਹਜ਼ਾਰ ਰੁਪਈਏ ਦਾ ਸਮਾਨ ਵਾਪਸ ਹੋਇਆ ਗਾ। ਆਹ ਲੱਕੜ ਦਾ ਹਿਸਾਬ ਕਿਤਾਬ ਦੇਖਦੇ ਆਂਗੇ ਮਗਰੋਂ ਵੀ ਕੀ ਕਰੀਏ ਹੁਣ ਇਹਦਾ। ਇੱਧਰ ਲਾਦਾ ਡੋਰ ਕਲੋਜ਼ਰ। ਗੱਜੀ ਜਾਂਦਾ। ਰੰਗ ਦਾ ਦੇਖਾਂਗੇ, ਰੰਗ ਵੀ ਕਰਾਵਾਂਗੇ, ਇਹਦਾ ਵੀ ਨਿਬੇੜ ਦਿਆਂਗੇ ਕੰਮ। ਇੱਕ ਆ ਬੁਰਸ਼ ਲਾਉਣ ਵਾਲਾ ਰਹਿ ਗਿਆ ਥੱਲੇ, ਮਿੱਟੀ ਮੁੱਟੀ ਤੋਂ ਬੁਰਸ਼ ਵੀ ਮਿੱਟੀ ਮੁੱਟੀ ਨਾ ਹੋਵੇ ਥੱਲੇ, ਬੁਰਸ਼ ਲਾਉਣਾ ਗਾ। ਤੇ ਆਹ ਸਾਡਾ ਆਹ ਬਣਾਂਗਾ ਆਪਾਂ ਦੋ ਸਲੈਬਾਂ ਐਡੀਆਂ ਛੋਟੀਆਂ ਛੋਟੀਆਂ, ਚਾਰਜ ਚੂਰਜ ਲਾਉਣ ਵਾਸਤੇ। ਆ ਬੋਰਡ ਦੇ ਕੋਲ ਹੀ ਆ ਜਮਾਂ। ਤੇ ਇੱਕ ਇੱਧਰ, ਇੱਕ ਇੱਥੇ ਵਾਲੀ ਬੋਰਡ ਕੋਲੇ ਫੋਨ ਫਾਨ ਚਾਰਜ ਲਾਇਆ ਜਾਇਆ ਕਰੂਗਾ। ਹਾਂਜੀ, ਕੰਮ ਆਪਣਾ ਨਿਬੜ ਗਿਆ ਜੋੜੀਆਂ ਲਾਉਣ ਦਾ। ਤੇ ਹੁਣ ਗੱਲ ਆ ਗਈ ਖਰਚੇ ਦੀ, ਤੇ ਖਰਚੇ ਵਾਲੀ ਵੀਡੀਓ ਵੀ ਆਪਾਂ ਬਣਾਵਾਂਗੇ, ਸਾਰਾ ਖਰਚਾ ਦੱਸਾਂਗੇ। ਹੋ ਸਕਦਾ ਕੱਲ੍ਹ ਨੂੰ ਹੀ ਬਣਾ ਦਿਆਂਗੇ ਆਪਾਂ ਖਰਚੇ ਵਾਲੀ ਵੀਡੀਓ, ਇੱਕ ਵਾਰੀ ਕਰਕੇ ਨੋਟ। ਹਜੇ ਬਾਕੀ ਮਿਸਤਰੀ ਨਾਲ ਹਿਸਾਬ ਨਹੀਂ ਕੀਤਾ, ਤੇ ਮਿਸਤਰੀ ਨਾਲ ਹਿਸਾਬ ਕਰਕੇ ਆਪਾਂ ਫਿਰ ਕਰਕੇ ਨੋਟ ਕਾਪੀ 'ਤੇ ਤੇ ਆਪਾਂ ਵੀਡੀਓ ਬਣਾ ਦਾਂਗੇ ਖਰਚੇ 'ਤੇ। ਫਿਰ ਤੁਹਾਨੂੰ ਪਤਾ ਲੱਗ ਜੂਗਾ ਸਾਰਾ ਵੀ ਕਿੰਨਾ ਖਰਚਾ ਆਇਆ। ਇੱਕ ਪੱਲੇ ਦਾ ਤਾਂ ਪਤਾ ਨਹੀਂ ਲੱਗਣਾ ਵੀ ਇੱਕ ਪੱਲੇ 'ਤੇ ਕਿੰਨਾ ਖਰਚਾ ਆਇਆ, ਟੋਟਲ ਖਰਚਾ ਹੀ ਦੱਸਿਆ ਜਾਊਗਾ ਤੇ ਉਹ ਆਪਾਂ ਦੱਸ ਦਿਆਂਗੇ ਕੱਲ੍ਹ ਨੂੰ ਜਾਂ ਪਰਸੋਂ ਵੀਡੀਓ ਬਣਾ ਦਿਆਂਗੇ ਉਹ ਖਰਚੇ 'ਤੇ। ਹਾਂਜੀ, ਕੋਠੇ ਤੋਂ ਵੀ ਛੱਤ ਤੋਂ ਆਪਾਂ ਓਕੇ ਕਰਤਾ ਕੰਮ, ਤੇ ਉਹ ਉੱਥੇ ਬਣਾਵਾਂਗੇ ਆਪਾਂ ਟੈਂਕੀ ਵਾਲਾ। ਕੱਲ੍ਹ ਨੂੰ ਤਾਂ ਨਹੀਂ ਆਉਂਦਾ ਮਿਸਤਰੀ, ਮੈਂ ਆਪਾਂ ਹੋਰ ਮਿਸਤਰੀ ਲਾਵਾਂਗੇ ਹੁਣ, ਪਰਸੋਂ ਆਊਗਾ ਮਿਸਤਰੀ। ਤੇ ਸਭ ਤੋਂ ਪਹਿਲਾਂ ਆਪਾਂ ਟੈਂਕੀ ਰੱਖਣ ਵਾਲਾ ਥੜਾ ਹੀ ਬਣਾਵਾਂਗੇ, ਕਿਉਂਕਿ ਪਾਣੀ ਦਾ ਕਨੈਕਸ਼ਨ ਹਜੇ ਕੀਤਾ ਨਹੀਂ ਗਾ ਸਾਰੇ ਘਰ 'ਚ, ਨਾ ਤਾਂ ਰਸੋਈ 'ਚ ਤੇ ਨਾ ਬਾਥਰੂਮ 'ਚ। ਤੇ ਫਿਰ ਸਭ ਤੋਂ ਪਹਿਲਾਂ ਪਾਣੀ ਦਾ ਕਨੈਕਸ਼ਨ ਹੀ ਕਰਾਂਗੇ। ਤੇ ਬਾਕੀ ਸਾਫ਼ ਸਫਾਈ ਕਰਤੀ ਸੀਗੀ ਕੋਠੇ ਤੋਂ, ਤੇ ਏ ਸੀ ਵੀ ਆਪਾਂ ਲਾਤਾ ਸੀਗਾ ਪਹਿਲਾਂ। ਤੇ ਬਾਕੀ ਕੰਮ ਓਕੇ ਹੋ ਗਿਆ ਐਨ, ਸਾਰਾ ਕੰਮ ਨਿਬੜ ਗਿਆ। ਤੇ ਆਪਾਂ ਹੁਣ ਟੋਟਲ ਖਰਚੇ ਦੀ ਵੀਡੀਓ ਵੀ ਬਣਾਵਾਂਗੇ। ਤੇ ਪਹਿਲਾਂ ਆਪਾਂ ਉਦੋਂ ਟੋਟਲ ਖਰਚੇ ਦੀ ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਬਣਾਵਾਂਗੇ ਲੱਕੜ ਤੇ ਕਿੰਨਾ ਖਰਚਾ ਆਇਆ, ਜੋੜੀਆਂ ਲਾਉਣ ਤੇ ਆਪਣਾ ਕਿੰਨਾ ਖਰਚਾ ਆਇਆ। ਹਜੇ ਆਪਣਾ ਮਿਸਤਰੀ ਨਾਲ ਹਿਸਾਬ ਨਹੀਂ ਹੋਇਆ ਗਾ, ਲੇਬਰ ਦਾ ਹਜੇ ਪਤਾ ਨਹੀਂ, ਇਕੱਲਾ ਸਮਾਨ ਦਾ ਹੀ ਰੇਟ ਪਤਾ ਗਾ। ਤੇ ਉਦੋਂ ਮਗਰੋਂ ਪਰਸੋਂ ਕੁ ਤੱਕ ਬਣਾ ਲਾਂਗੇ, ਕੱਲ੍ਹ ਨੂੰ ਮਿਸਤਰੀ ਨਾਲ ਹਿਸਾਬ ਕਰ ਲਾਂਗੇ ਤੇ ਪਰਸੋਂ ਤੱਕ ਫਿਰ ਆਪਾਂ ਵੀਡੀਓ ਬਣਾਵਾਂਗੇ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਬੰਦ ਕਰ ਦਿਆਂਗੇ ਹੁਣ, ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।